ਪ੍ਰੈਸ ਰਿਪੋਰਟਰ ਸਾਹਿਬ, ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ, ਪ੍ਰਿੰਟ ਮੀਡੀਆ ਤੋਂ ਸਭ ਤੋਂ ਪਹਿਲਾਂ ਮਾਫੀ ਚਾਹੁੰਦੇ ਆ ਕਿ ਜਿਹੜਾ ਲੰਗਰ ਲੱਗੇ ਹੋਏ ਸੀ ਸ਼ਹੀਦੀ ਦਿਹਾੜੇ ਕਾਰਨ ਕਿ ਥੋੜੇ ਲੇਟ ਹੋਏ, ਅੱਗੇ ਤੋਂ ਹੀ ਜ਼ਰੂਰ। ਅੱਜ ਮਨਰੇਗਾ ਦੇ ਤਹਿਤ ਸਾਡੇ ਪੀਸੀਸੀ ਵੱਲੋਂ ਪੂਰੇ ਪੰਜਾਬ 'ਚ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ। ਪੰਜਾਬ ਕਾਂਗਰਸ ਵੱਲੋਂ ਸਾਡੇ ਸਾਬਕਾ ਮੰਤਰੀ ਪੰਜਾਬ ਸਰਕਾਰ ਸਰਦਾਰ ਪਰਗਟ ਸਿੰਘ ਜੀ ਅੱਜ ਆਏ ਨੇ। ਮੈਂ ਸਾਰੀ ਪ੍ਰੈਸ ਦਾ ਜਿੱਥੇ ਸਵਾਗਤ ਕਰਦਾ, ਉੱਥੇ ਧੰਨਵਾਦ ਵੀ ਕਰਦਾ ਤੇ ਵੱਖ-ਵੱਖ ਹਲਕਿਆਂ ਤੋਂ ਆਏ ਸਾਡੇ ਕਾਂਗਰਸੀ ਸਾਥੀਆਂ ਦਾ ਵੀ ਮੈਂ ਇੱਥੇ ਸਵਾਗਤ ਕਰਦਾ, ਧੰਨਵਾਦ ਕਰਦਾ ਉਹਨਾਂ ਦਾ, ਇੱਥੇ ਜੀ ਆਇਆਂ ਆਉਣ ਤੇ ਜੀ ਆਇਆਂ ਕਹਿੰਦਾ। ਤੇ ਹੁਣ ਮੈਂ ਸਰਦਾਰ ਪ੍ਰਗਟ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਪਾਰਟੀ ਦਾ ਸੁਨੇਹਾ ਪ੍ਰੈਸ ਦੇ ਸਾਹਮਣੇ ਬਰੀਫ ਕਰਨ। Thank you.
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਔਰ ਲੇਟ ਆਉਣ ਦੀ ਮਾਫੀ। ਔਰ ਅੱਜ ਦੀ ਇਸ ਪ੍ਰੈਸ ਕਾਨਫਰੰਸ ਸ਼ੁਰੂ ਕਰਨ ਤੋਂ ਪਹਿਲਾਂ, ਕਿਉਂਕਿ ਅੱਜ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਨ ਹੈ, ਤੇ ਆਪਾਂ 2 ਮਿੰਟ ਲਈ ਉਹਨਾਂ ਨੂੰ ਖੜੇ ਹੋ ਕੇ ਸਾਰੇ ਜਣੇ ਸਿਜਦਾ ਜ਼ਰੂਰ ਕਰੀਏ। ਧੰਨਵਾਦ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪੱਤਰਕਾਰ ਦੋਸਤਾਂ ਦਾ ਧੰਨਵਾਦ ਕਰਦਾ। ਅੱਜ ਆਪਾਂ ਉਹਨਾਂ 12 ਕਰੋੜ ਮਨਰੇਗਾ ਵਰਕਰ ਜਿਹੜੇ ਰਜਿਸਟਰਡ ਸੀਗੇ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦੇਸ਼ ਵਿਆਪੀ ਜਿਹੜਾ ਸਰਦਾਰ ਮਨਮੋਹਨ ਸਿੰਘ ਨੇ ਜਿਹੜੀ ਗਰੰਟੀ ਦਿੱਤੀ ਸੀ 100 ਦਿਨ ਦੀ ਮਨਰੇਗਾ ਵਰਕਰਸ ਲਈ ਰਾਈਟ ਟੂ ਵਰਕ ਦੇ ਤਹਿਤ, ਔਰ 21 ਸਾਲ ਪਹਿਲਾਂ ਜਿਹਦੇ ਵਿੱਚ 100 ਦਿਨ ਦਾ ਕੰਮ ਸੀ ਔਰ ਉਹਨਾਂ ਲਈ ਸੀ ਜਿਹੜੇ ਲੋਕ ਜਿਹੜੇ ਆ ਉਹਨਾਂ ਨੂੰ ਕੰਮ ਲੱਭਣ ਦੇ ਵਿੱਚ ਵੀ ਔਖਿਆਈ ਹੋ ਰਹੀ ਸੀ ਔਰ ਉਹ ਬਹੁਤ ਗਰੀਬ ਤਬਕਾ ਸੀ। ਔਰ 12 ਕਰੋੜ ਲੋਕ ਜਿਹੜੇ ਆ, ਇਹ ਬੀਜੇਪੀ ਦੀ ਸਰਕਾਰ ਜਿਹੜੀ ਆ ਉਹਨੂੰ ਆਲਮੋਸਟ ਖਤਮ ਕਰਨ ਜਾ ਰਹੀ ਆ। ਤੇ ਮੈਂ ਕਿਉਂਕਿ ਨਾਰਮਲੀ ਮੇਰੀ ਜਿਹੜੀ ਸੋਚ ਹੁੰਦੀ ਆ ਵੀ ਉਹਦੀ ਬੈਕਗ੍ਰਾਉਂਡ ਤੇ ਚੱਲੀਏ, ਕਿਉਂਕਿ 12 ਕਰੋੜ ਲੋਕਾਂ ਦਾ ਤੁਸੀਂ, ਕਿਉਂਕਿ 90% ਜਿਹੜੀ ਆ ਉਹ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਭਾਗੀਦਾਰੀ ਸੀ ਔਰ 10% ਜਿਹੜੀ ਸਟੇਟਾਂ ਦੀ ਸੀ। ਤੇ ਉਦੋਂ ਵੀ ਬੀਜੇਪੀ ਦੇ ਇੱਕ ਮੈਂਬਰ ਪਾਰਲੀਮੈਂਟ, ਉਹਨਾਂ ਦਾ ਨਾਂ ਬਖਸ਼ ਸਿੰਘ ਵਰਮਾ ਸੀ, ਉਹਨਾਂ ਨੇ ਕਿਹਾ ਸੀ ਵੀ 100% ਜਿਹੜੀ ਆ ਉਹ ਇਹ ਗਵਰਨਮੈਂਟ ਆਫ ਇੰਡੀਆ the scheme ਹੋਣੀ ਚਾਹੀਦੀ ਆ। ਲੇਕਿਨ ਅੱਜ ਉਹਨੂੰ 60% ਤੇ ਲੈ ਆਂਦਾ ਬੀਜੇਪੀ ਦੀ ਸਰਕਾਰ ਨੇ ਔਰ ਬੀਜੇਪੀ ਚਾਹੁੰਦੀ ਆ ਵੀ ਇਹ ਮਨਰੇਗਾ ਜਿਹੜੀ ਬੰਦ ਹੋ ਜਾਵੇ। ਉਹਦੇ ਕਾਰਨ ਕੀ ਆ? ਉਹਦੇ ਕਾਰਨ ਇਹ ਆ ਕਿ 40%, ਕਿਉਂਕਿ ਜਿੰਨੀ ਟੈਕਸ ਦੀ ਕਲੈਕਸ਼ਨ ਆ ਉਹ ਅਸੀਂ ਸੈਂਟਰਲਾਈਜ਼ ਕਰਨੀ ਆ, ਲੇਕਿਨ ਭਾਗੀਦਾਰੀ ਦੇ ਵਿੱਚ 40% ਜਿਹੜੀ ਆ ਸਟੇਟਾਂ ਨੂੰ ਕਹਿਤਾ। ਮੈਨੂੰ ਨਹੀਂ ਲੱਗਦਾ ਵੀ 40% ਕੋਈ ਸਟੇਟ ਵੀ ਇਹ ਉਹਨਾਂ ਨੂੰ ਕਿਤੇ ਚੋਰ ਮੋਰੀਆਂ ਚੋਂ, ਜਿਹੜੀਆਂ ਇਹਨਾਂ ਦੀਆਂ ਸਟੇਟਾਂ ਸੀਗੀਆਂ, ਜਿਨ੍ਹਾਂ ਦੇ ਵਿੱਚ ਇਹਨਾਂ ਬੀਜੇਪੀ ਦਾ ਰੂਲ ਹੈਗਾ, ਉਹਨਾਂ ਨੂੰ ਤਾਂ ਸ਼ਾਇਦ ਮਾੜਾ ਮੋਟਾ ਇਹ ਕੰਪਨਸੇਟ ਕਰ ਦੇਣਗੀਆਂ। ਮੈਨੂੰ ਨਹੀਂ ਲੱਗਦਾ ਵੀ ਇਹ ਪੰਜਾਬ ਵਰਗੀ ਸਟੇਟ ਜਿਹੜੀ ਆ ਇਸ ਸਕੀਮ ਨੂੰ ਸਸਟੇਨ ਕਰ ਪਾਊਗੀ। ਔਰ ਉਹਦੇ ਵਿੱਚ ਟੈਕਨੀਕਲ ਜਿਹੜੇ ਦੋ ਚੀਜ਼ਾਂ ਹੈਗੀਆਂ, ਉਹਦੇ ਵਿੱਚ ਇੱਕ ਤਾਂ ਇਹ ਸੀਗਾ ਕਿ ਉਹ ਡਿਮਾਂਡ ਤੇ ਸਪਲਾਈ ਜਿਹੜੀ ਆ ਉਹਦੇ ਮੁਤਾਬਕ ਉਹ ਸਕੀਮ ਸੀ ਕਿ ਜਿਸ ਪਿੰਡ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਪੰਚਾਇਤ ਮਤਾ ਪਾਵੇ ਤੇ ਉਹਦੇ ਮੁਤਾਬਕ ਉਹਨਾਂ ਨੂੰ ਜਿਹੜੀ ਵਰਕ ਐਲੋਕੇਸ਼ਨ ਜਿਹੜੀ ਹੋ ਜਾਂਦੀ ਸੀ। ਔਰ ਦੂਸਰਾ ਸੀ ਕਿ ਜਿਹੜੀ ਡਾਇਵਰਸੀਫਿਕੇਸ਼ਨ ਹੈ ਕਿ ਜਿਹੜਾ 5 ਏਕੜ ਤੋਂ ਘੱਟ ਵਾਲਾ ਜ਼ਮੀਨ ਦਾ ਮਾਲਕ ਸੀਗਾ, ਉਹ ਵੀ ਉਹਦੇ ਤੇ ਇਹਦੇ ਤਹਿਤ ਜਿਹੜੀ ਆ ਉਹ ਪੈਸੇ ਲੈ ਸਕਦਾ ਸੀਗਾ। ਇਹਦਾ ਮਤਲਬ ਦੋਨੇ ਹੀ ਕੰਮ ਇਹਨਾਂ ਨੇ ਕਰ ਦਿੱਤੇ ਵੀ ਇੱਕ ਤਾਂ ਡਾਇਵਰਸੀਫਿਕੇਸ਼ਨ ਵੀ ਰੋਕ ਦਿੱਤੀ ਤੇ ਦੂਸਰਾ 40% ਦਾ ਜਿਹੜਾ ਝਾਂਸਾ ਦੇ ਕੇ ਉਹ ਮੈਨੂੰ ਲੱਗਦਾ ਸਕੀਮ ਜਿਹੜੀ ਆ ਉਹ ਟੋਟਲੀ ਜਿਹੜਾ ਇਹਨਾਂ ਨੇ ਇਹਨੂੰ ਬੰਦ ਕਰਨ ਨੂੰ ਜਿਹੜਾ ਉਹ ਤਿਆਰੀ ਕਰ ਲਈ ਆ। ਕਿਉਂਕਿ ਸਰਦਾਰ ਮਨਮੋਹਨ ਸਿੰਘ ਵਰਗਾ ਜਿਹੜਾ ਵਿਜ਼ਨਰੀ ਲੀਡਰ, ਉਹਨਾਂ ਨੇ ਉਸ ਸਮੇਂ ਦੇ ਵਿੱਚ ਉਹਨਾਂ ਨੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ। ਉਹਨਾਂ ਨੇ ਇਹ ਦੇਖਿਆ ਨਹੀਂ ਵੀ ਇਹ ਸਟੇਟ ਦੇ ਵਿੱਚ ਕਾਂਗਰਸ ਦਾ ਰਾਜ ਆ ਚਾਹੇ ਹੋਰ ਕਿਸੇ ਪਾਰਟੀ ਦਾ ਰਾਜ ਆ, ਔਰ ਉਹਨਾਂ ਨੇ ਦੇਸ਼ ਦੇ ਹਰ ਨਾਗਰਿਕ ਨੂੰ, ਦੇਸ਼ ਦੇ ਹਰ ਵਰਗ ਨੂੰ ਇਹੋ ਜਿਹੀ ਸਕੀਮ ਦੇ ਵਿੱਚ ਲਿਆਂਦਾ ਜਿੱਥੇ ਕਿ ਉਹਨਾਂ ਨੂੰ ਉਸ ਗੱਲ ਦਾ ਗਰਾਊਂਡ ਲੈਵਲ ਤੇ ਬੈਨੀਫਿਟ ਹੋ ਸਕੇ। ਉਹਦੇ ਵਿੱਚ right to work, right to food, right to education ਤੇ right to land fair compensation.
ਤੁਸੀਂ ਉਹਨਾਂ ਦੀ ਮਾਨਸਿਕਤਾ ਨੂੰ ਸਮਝ ਸਕਦੇ ਆ ਵੀ ਉਹ ਦੇਸ਼ ਨੂੰ ਕਿੱਧਰ ਨੂੰ ਲੈ ਕੇ ਜਾਣਾ ਚਾਹੁੰਦੇ ਸੀ, ਤਾਂ ਕਿ ਹਰ ਵਰਗ ਦੀ ਪ੍ਰਤੀਨਿਧਤਾ ਹੋਵੇ ਤੇ ਹਰ ਵਰਗ ਜਿਹੜਾ ਉਹਦੇ ਤੋਂ ਬੈਨੀਫਿਟ ਹੋਵੇ। ਲੇਕਿਨ ਇਹ ਕੀ ਬੀਜੇਪੀ ਕੀ ਕਰ ਰਹੀ ਆ? ਪਿਓਰਲੀ ਕਾਰਪੋਰੇਟਾਈਜ਼, ਪਿਓਰਲੀ ਕਾਰਪੋਰੇਟ ਵੱਲ ਨੂੰ ਤੁਰ ਪਏ ਵੀ ਜੋ ਉਹ ਚਾਹੁੰਦੇ ਆ ਉਸੇ ਤਰ੍ਹਾਂ ਹੀ, ਕਿਉਂਕਿ ਅੱਜ ਇਨਫੋਰਮੇਸ਼ਨ ਕਿਸੇ ਨੂੰ ਨਹੀਂ ਮਿਲਦੀ। ਅੱਜ ਮੈਨੂੰ ਲੱਗਦਾ ਆਉਣ ਵਾਲਾ ਜਿਹੜਾ ਸਮਾਂ ਆ, ਉਹ ਰਾਦਰ ਰਾਈਟ ਟੂ ਫੂਡ ਵੀ ਜਿਹੜਾ ਆ, ਉਹ ਉਧਰ ਨੂੰ ਹੀ ਤੋਰੀ ਜਾਣ ਡਏ ਆ, ਕਿਉਂਕਿ ਐਫਸੀਆਈ ਨੂੰ ਅਨਬੰਡਲਿੰਗ ਕਰ ਰਹੇ ਆ। ਅਨਬੰਡਲਿੰਗ ਦਾ ਮਤਲਬ ਇਹ ਹੀ ਆ ਕਿ ਤਾਂ ਕਿ ਸਾਡਾ ਕੋਈ ਫੂਡ ਸਿਸਟਮ ਰਹੂਗਾ ਨਹੀਂ ਤੇ ਹੌਲੀ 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 ਦੋ ਗੁਜਰਾਤੀ ਆ, ਦੋ ਵੇਚਣ ਲੱਗੇ ਹੋਏ ਆ, ਦੋ ਖਰੀਦਣ ਲੱਗੇ ਹੋਏ ਆ। ਇੱਕ ਅਮਿਤ ਸ਼ਾਹ ਜੀ ਔਰ ਮੋਦੀ ਜੀ ਔਰ ਦੂਸਰਾ ਅੰਬਾਨੀ ਤੇ ਅਡਾਨੀ ਜਿਹੜੇ ਖਰੀਦਣ ਲੱਗੇ ਹੋਏ ਆ। ਕਿਉਂਕਿ ਆ ਇੱਕ ਮੈਂ ਹੁਣ ਤਾਜ਼ਾ ਹੀ ਇੱਕ ਰਿਪੋਰਟ ਪੜ੍ਹ ਰਿਹਾ ਸੀਗਾ, ਗਵਰਨਮੈਂਟ ਆਫ ਯੂਐਸ ਨੇ ਕੱਢੀ ਹੈਗੀ ਆ ਕਿ ਐਫਸੀ ਜਿਹੜੀ ਸਾਡੀ ਇੰਸ਼ੋਰੈਂਸ ਕੰਪਨੀ ਆ, ਉਹਦਾ ਵੀ 33,000 ਕਰੋੜ ਰੁਪਈਆ ਯਾਨੀ ਅੰਬਾਨੀ ਨੂੰ ਜਿਹੜਾ ਦਿੱਤਾ। ਸੋ ਅੱਜ ਇਹ ਪਿਓਰਲੀ ਕਾਰਪੋਰੇਟ। ਔਰ ਇੱਕ ਮੈਂ ਹੋਰ ਤੁਹਾਡੇ ਨਾਲ ਗੱਲ ਜਿਹੜੀ ਸ਼ੇਅਰ ਕਰਨੀ ਚਾਹੁੰਦਾ, ਕਰੋਨਾ ਦੇ ਸਮੇਂ ਵੀ ਜਿਹੜਾ 7 ਕਰੋੜ ਬੰਦਾ ਸ਼ਹਿਰਾਂ ਦੇ ਵਿੱਚੋਂ ਉਹ ਪਿੰਡਾਂ ਦੇ ਵਿੱਚ ਗਿਆ, ਲੇਕਿਨ ਉਹ ਵਾਪਸ ਨਹੀਂ ਆਇਆ। ਇਸ ਕਰਕੇ ਨਹੀਂ ਆਇਆ ਕਿ ਉਹਨਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਵੀ ਜਿਹੜਾ ਮਨਰੇਗਾ ਦੇ ਤਹਿਤ ਜਿਹੜਾ ਉਹਨਾਂ ਨੂੰ ਉਹਦਾ ਵੀ ਬੈਨੀਫਿਟ ਹੋਇਆ। ਔਰ ਇਸੇ ਕਰਕੇ ਕਾਰਪੋਰੇਟ ਨੇ ਕਿਹਾ ਕਿ ਸਾਨੂੰ ਜਿਹੜੀ ਲੇਬਰ ਆ ਉਹ ਸਸਤੀ ਨਹੀਂ ਮਿਲ ਰਹੀ, ਸਾਨੂੰ ਜਿਹੜੀ ਲੇਬਰ ਆ ਉਹ ਮਹਿੰਗੀ ਮਿਲ ਰਹੀ ਆ। ਇਸ ਕਰਕੇ ਇਹਨਾਂ ਨੇ ਇਹ ਜਿਹੜੀ ਇਹਦਾ ਨਾਂ ਵੀ ਜਿਹੜਾ ਆ VBG Ram ਜੀ, ਇਹ ਨਾਂ ਜਿਹੜਾ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਇਹ 2047 ਦੀ ਗੱਲ ਕਰਦੇ ਆ, ਜਦੋਂ ਵਿਕਸਿਤ ਭਾਰਤ ਦੀ ਗੱਲ ਕਰਦੇ ਆ, ਲੇਕਿਨ ਕਦੀ ਇਹ ਨਹੀਂ ਗੱਲ ਕਰਦੇ ਕਿ ਪਿਛਲੇ 67 ਸਾਲਾਂ ਦੇ ਵਿੱਚ ਹਿੰਦੁਸਤਾਨ ਦੇ ਉੱਤੇ 55 ਲੱਖ ਕਰੋੜ ਦਾ ਕਰਜ਼ਾ ਹੋਇਆ ਸੀ ਤੇ ਹੁਣ 215 ਲੱਖ ਕਰੋੜ ਦੇ ਉੱਤੇ ਪਹੁੰਚ ਗਿਆ ਇਹਨਾਂ 10 11 ਸਾਲਾਂ ਦੇ ਵਿੱਚ, 12 ਸਾਲਾਂ ਦੇ ਵਿੱਚ। ਤੇ ਅੱਜ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਅਨਇੰਪਲੋਇਮੈਂਟ ਜਿਹੜੀ ਇਹ 2 ਕਰੋੜ ਕਹਿੰਦੇ ਸੀ ਵੀ ਅਸੀਂ 2 ਕਰੋੜ ਨੌਕਰੀਆਂ ਦੇਵਾਂਗੇ, ਸਭ ਤੋਂ ਵੱਧ ਅਨਇੰਪਲੋਇਮੈਂਟ। ਲੇਕਿਨ ਬਦਕਿਸਮਤੀ ਕੀ ਆ ਕਿ ਅਸੀਂ ਉਹਨਾਂ ਮਜ਼ਦੂਰਾਂ ਦੀ, ਉਹਨਾਂ ਮਨਰੇਗਾ ਵਰਕਰਸ ਦੀ ਆਵਾਜ਼ ਬਣ ਕੇ ਹਰ ਗਲੀ ਮੁਹੱਲੇ ਤੱਕ ਜਿਹੜਾ ਉਹ ਪਹੁੰਚਾਂਗੇ। ਔਰ ਇੱਕ ਮੈਂ ਹੋਰ ਤੁਹਾਡੇ ਨਾਲ ਜਿਹੜੀ ਟੈਕਨੀਕਲ ਗੱਲ ਹੈ, ਹਜੇ ਕਿ ਇਸ ਸਕੀਮ ਨੂੰ 20 ਸਾਲ ਹੋ ਗਏ ਚੱਲਦੀ ਨੂੰ, ਲੇਕਿਨ ਫਿਰ ਵੀ 100 ਦਿਨ ਅਚੀਵ ਨਹੀਂ ਹੋਇਆ। ਮੈਕਸੀਮਮ ਜਿਹੜੇ ਆ ਉਹ 50 ਦਿਨ ਅਚੀਵ ਹੋਏ ਆ। ਕੁਝ ਸਾਊਥ ਦੀਆਂ ਸਟੇਟਾਂ ਨੇ ਜ਼ਰੂਰ 70 ਚਾਹੀਦਾ ਤਾਂ ਇਹ ਸੀਗਾ ਵੀ ਇੱਕ ਜਿਹੜਾ 100 ਦਿਨ ਅਚੀਵ ਕਰਨ ਲਈ ਇਹਦੇ ਵਿੱਚ ਹੋਰ ਕੁਝ ਜਿਹੜੀਆਂ ਮਾੜੀਆਂ ਮੋਟੀਆਂ ਤਬਦੀਲੀਆਂ ਲਿਆਂਦੀਆਂ ਜਾਂਦੀਆਂ, ਤਾਂ ਕਿ ਜਿਹੜਾ ਉਹ ਵਰਗ ਹੈ ਉਹ ਕਿਤੇ ਨਾ ਕਿਤੇ ਸੌਖਾ ਹੋ ਸਕਦਾ, ਆਪਣੀ ਰੋਜ਼ੀ ਰੋਟੀ ਕਮਾ ਸਕਦਾ। ਔਰ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਹੈ, ਪਿਛਲੇ 4 ਸਾਲਾਂ ਦੇ ਵਿੱਚ ਇਹਨਾਂ ਦੀ ਟੋਟਲ ਅਚੀਵਮੈਂਟ 38 ਦਿਨ ਦੀ ਆ ਔਰ ਇਸ ਸਾਲ ਦੀ 26 ਦਿਨ ਦੀ ਆ। ਦਸੰਬਰ ਤੱਕ ਸਿਰਫ 26 ਦਿਨ ਅਚੀਵ ਕੀਤੇ ਆ ਇਹਨਾਂ ਨੇ, ਕਿਉਂਕਿ ਮੈਨੂੰ ਤਾਂ ਆਸ ਸੀਗੀ ਕਿ ਬੰਦਾ ਮੈਂਬਰ ਪਾਰਲੀਮੈਂਟ ਰਿਹਾ ਹੈਗਾ, ਪ੍ਰੈਕਟੀਕਲ ਲੈਵਲ ਤੇ ਅੱਜ ਦੀ ਤਰੀਕ 'ਚ ਚੀਫ ਮਿਨਿਸਟਰ ਆ, ਤੁਹਾਡਾ ਜ਼ਿਲ੍ਹਾ ਆ, ਮੈਨੂੰ ਐ ਲੱਗਦਾ ਕਿ ਇਹਨਾਂ ਨੂੰ ਤਾਂ ਅਸਲੀ ਗੱਲ ਆ ਹੁਣ ਤੱਕ ਜਾ ਕੇ ਦਿੱਲੀ ਧਰਨਾ ਧੁਰਨਾ ਲਾ ਲੈਣਾ ਚਾਹੀਦਾ ਸੀਗਾ। ਲੇਕਿਨ ਬਦਕਿਸਮਤੀ ਇਹ ਆ ਕਿ ਇੱਕ ਦਿਨ ਦਾ ਸਪੈਸ਼ਲ ਸੈਸ਼ਨ, ਇਹਨਾਂ ਨੇ ਸੈਸ਼ਨ ਵੀ ਕਰਨੇ ਬੰਦ ਕਰ ਦਿੱਤੇ, ਕਿਉਂਕਿ ਸੈਸ਼ਨ ਦੇ ਵਿੱਚ ਨਹੀਂ ਤਾਂ ਜ਼ੀਰੋ ਆਵਰ ਮਿਲੂਗਾ, ਕੁਐਸਚਨ ਆਵਰ ਮਿਲੂਗਾ, ਕੋਈ ਐਮਐਲਏ ਆਪਣੇ ਸਮੇਂ ਦੀ ਗੱਲ ਕਹਿ ਸਕੂਗਾ। ਲੇਕਿਨ ਉਹ ਸਪੈਸ਼ਲ ਸੈਸ਼ਨ ਕਰਕੇ ਤੇ ਪਹਿਲਾਂ ਬੀਬੀਐਮਬੀ ਤੇ ਕੀਤਾ, ਉਹ ਵੀ ਇੱਕ ਦਿਨ ਦਾ। ਅੱਛਾ, ਉੱਥੇ ਡਰਾਮਾ ਕੀ ਕੀਤਾ ਤੁਹਾਨੂੰ ਪਤਾ ਹੋਣਾ ਜ਼ਿਆਦਾ, ਦੇਖੋ ਤੁਹਾਡਾ ਤਾਂ ਕਹਿ ਲਓ ਗਰਾਈਂ ਹੈਗਾ। ਉੱਥੇ ਡਰਾਮਾ ਕੀ ਕੀਤਾ, ਮੈਂ ਤਾਂ ਪਾਣੀ ਤਾਂ ਮੈਂ ਲਿਜਾਣ ਹੀ ਨਹੀਂ ਦੇਣਾ ਬਈ, ਪਾਣੀ ਮਾੜਾ ਮੋਟਾ ਇਹਨੂੰ ਵੀ ਵਰਤ ਲਈਏ, ਪਾਣੀ ਇਦਾਂ ਨਹੀਂ ਜਾ ਹੋਣਾ, ਇਹਨੂੰ ਸਾਨੂੰ ਅਦਰਵਾਈਜ਼ ਲੀਗਲ ਰਿਪਰਕਸ਼ਨਸ ਲੈਣੇ ਪੈਣਗੇ। ਉੱਥੇ ਜਾ ਕੇ ਫੋਟੋਆਂ ਏਆਈ ਨਾਲ ਕਰਾ ਕੇ ਤੇ ਉਹ ਤੇ ਉਹਨਾਂ ਦੇ ਇੱਕ ਉਹ ਮਿਨਿਸਟਰ ਸਾਹਿਬ ਹੈਗੇ ਬੈਂਸ ਸਾਹਿਬ, ਉਹ ਪਤਾ ਨਹੀਂ ਵਾਹਵਾ ਗੋਲ ਮੋਲ ਜਿਹਾ ਹੋ ਗਏ ਆ, ਪਤਾ ਨਹੀਂ ਉਹ ਅੱਜ ਕੱਲ੍ਹ ਕੀ ਸਰਕਾਰ ਦਾ ਪਤਾ ਨਹੀਂ ਕੀ ਕਰਦੇ ਆ ਉਹ। ਤੇ ਅਸਲੀਅਤ ਇਹ ਆ ਕਿ ਦੋਨਾਂ ਨੇ ਫੋਟੋ ਖਿਚਾ ਕੇ, ਤੇ ਮੈਂ ਤਾਂ ਉੱਥੇ ਬੜਾ ਜ਼ੋਰ ਲਾਇਆ। ਫਿਰ ਪਿਛਲੇ ਹਾਊਸ ਦੇ ਵਿੱਚ ਵੀ ਜਦੋਂ ਪਿਛਲਾ ਅਨੰਦਪੁਰ ਸਾਹਿਬ ਸੈਸ਼ਨ ਕੀਤਾ, ਉਹਦੇ ਵਿੱਚ ਲਗਭਗ 65 ਕਰੋੜ ਰੁਪਈਆ ਖਰਚ ਹੋਇਆ। ਲੇਕਿਨ ਅਸਲੀ ਇਹ ਗੱਲ ਹੈ ਕਿ ਉਸ ਸਪਿਰਿਟ ਨਾਲ ਸਾਨੂੰ ਅੱਗੇ ਵਧਣ ਦੀ ਗੱਲ ਹੈ, ਨਾ ਕਿ ਸਿਰਫ ਇਸ ਨੌਟੰਕੀ ਨਾਲ। ਮੈਂ ਕਿਹਾ ਹੁਣ ਪੰਜ ਬਿੱਲ ਆ ਰਹੇ ਆ, ਮੈਂ ਕਿਹਾ ਆਪਾਂ ਉਹਦੇ ਤੇ ਡਿਸਕਸ਼ਨ ਕਰ ਲਈਏ ਤਾਂ ਕਿ ਪੰਜਾਬ ਨੂੰ ਜਿਹੜੇ ਮਾਰਨ ਵਾਲੇ ਬਿੱਲ ਹੈ, ਚਾਹੇ ਉਹ ਐਜੂਕੇਸ਼ਨ ਕਮਿਸ਼ਨ ਬਣ ਰਿਹਾ ਹੈਗਾ, ਮਤਲਬ ਉਹ ਪੰਜ ਬਿੱਲਾਂ ਦੇ ਉੱਤੇ ਕੋਈ ਗੱਲ ਨਹੀਂ ਹੋਈ, ਲੇਕਿਨ ਨਾ ਕਰਨੀ ਚਾਹੁੰਦੇ ਆ। ਹੁਣ ਵੀ ਇੱਕ ਦਿਨ ਦਾ ਸਪੈਸ਼ਲ ਸੈਸ਼ਨ ਬੁਲਾ ਕੇ, ਤਾਂ ਮੈਨੂੰ ਲੱਗਦਾ ਕਿ ਇਹ ਪਤਾ ਨਹੀਂ ਕੀ ਦਿਖਾਉਣਾ ਚਾਹੁੰਦੇ ਆ। ਅਸਲੀ ਗੱਲ ਹੈ ਕਿ ਜੇ ਇਹ ਬੀਜੇਪੀ ਨਾਲ ਨਾ ਰਲੇ ਹੋਣ, ਕਿਉਂਕਿ ਮੈਂ ਤਾਂ ਹਰ ਚੀਜ਼ ਨੂੰ ਪ੍ਰੂਵ ਕਰ ਸਕਦਾ ਕਿ ਬੀਜੇਪੀ ਦੀ ਬੀ ਟੀਮ ਹੈ। ਇਹ ਸਿਰਫ ਨੌਟੰਕੀ ਕਰਦੇ ਆ। ਇਹ ਦੋ ਜਿਹੜੇ ਕੇਜਰੀਵਾਲ ਤੇ ਸਿਸੋਦੀਆ, ਇਹ ਦੋਨੇ ਹੀ ਨਿੱਕਰਧਾਰੀ ਆ। ਇਹਨਾਂ ਦੇ ਸਾਰਾ ਕੁਝ ਖੁਲ੍ਹਾ ਕੇ ਦੇਖ ਲਓ, ਜਿੱਥੋਂ ਸ਼ੁਰੂ ਹੋਏ ਆ, ਜਿੱਥੇ ਅੱਜ ਦੀ ਤਰੀਕ। ਮੈਂ ਵਿਚਾਰਧਾਰਕ ਤੌਰ ਦੀ ਗੱਲ ਕਰਦਾ, ਕਿਉਂਕਿ ਐਜੂਕੇਸ਼ਨ ਐਕਟ ਦੇ ਉੱਤੇ ਵੀ ਮੈਂ ਇਹਨਾਂ ਨੂੰ ਕਿਹਾ, ਆਪਾਂ ਐਜੂਕੇਸ਼ਨ ਐਕਟ ਨੂੰ ਬੇਸਿਕਲੀ ਜੇ ਸਾਊਥ ਦੀਆਂ ਜਿਹੜੀਆਂ ਸਟੇਟਸ ਆ, ਉਹ ਨਿਗਲੈਕਟ ਕਰਦੀਆਂ ਹੈਗੀਆਂ, ਉਹਨਾਂ ਨੇ ਟੋਟਲੀ ਇਗਨੋਰ ਕੀਤਾ ਕਿ ਹਾਂ ਵੀ ਅਸੀਂ ਇਹ ਰਾਈਟ ਟੂ ਐਜੂਕੇਸ਼ਨ ਐਕਟ ਜਿਹੜਾ ਆ, ਨਾ ਜਿਹੜਾ ਐਜੂਕੇਸ਼ਨ ਜਿਹੜੀ ਅਮੈਂਡਮੈਂਟ ਆ ਰਹੀ ਹੈਗੀ ਆ ਵੀ ਉਹਦੇ ਤੇ ਅਸੀਂ ਸਹਿਮਤ ਨਹੀਂ ਹੈ। ਲੇਕਿਨ ਇਹਨਾਂ ਨੇ ਉਹਨੂੰ ਡਿਫੈਂਡ ਨਹੀਂ ਕੀਤਾ, ਉਹਨੂੰ ਜਾ ਕੇ ਸਹਿਮਤੀ ਕਰਕੇ ਤਾਂ ਉਹਦੀ ਇੰਪਲੀਮੈਂਟੇਸ਼ਨ ਜਿਹੜੀ ਆ ਉਹ ਕਰ ਦਿੱਤੀ। ਸੋ ਅੱਜ ਸਾਨੂੰ ਕਾਹਦੀ ਜ਼ਰੂਰਤ ਹੈ? ਕਿਉਂਕਿ ਇਹ ਬੇਸਿਕਲੀ ਤਾਂ ਪੰਚਾਇਤਾਂ ਦੇ ਡਰਿਵਨ ਸੀਗਾ, ਤੇ ਹੁਣ ਕਿੱਥੋਂ ਫੈਸਲੇ ਹੋਇਆ ਕਰਨਗੇ? ਹੁਣ ਫੈਸਲੇ ਹੋਇਆ ਕਰਨਗੇ ਦਿੱਲੀ ਤੋਂ, ਜੋ ਉਹ ਉੱਥੋਂ ਸਕੀਮ ਨੂੰ ਇੰਪਲੀਮੈਂਟ ਕਰਕੇ। ਅਦਰਵਾਈਜ਼ ਤਾਂ ਜਦ ਪੰਚਾਇਤ ਫੈਸਲਾ ਲਊਗੀ ਕਿ ਹੁਣ ਦਿੱਲੀ ਦੀ ਜਿਹੜੀ ਬੀਜੇਪੀ ਦੀ ਕੈਬਨਿਟ ਆ, ਉਹ ਇਹਦੇ ਤੇ ਫੈਸਲਾ ਲਿਆ ਕਰੂਗੀ। ਇਹ ਟੋਟਲੀ ਕਾਰਪੋਰੇਟ ਨੂੰ ਬੈਨੀਫਿਟ ਕਰਨ ਲਈ, ਬਿਲਕੁਲ ਉਸ ਸੋਚ ਨੂੰ ਮਾਰਨ ਲਈ ਇਹ ਦੇਸ਼ ਨੂੰ ਬਿਲਕੁਲ ਮਾੜੇ ਪਾਸੇ ਨੂੰ ਲੈ ਕੇ ਜਾ ਰਹੇ ਹੈਗੇ ਆ। ਔਰ ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ, ਔਰ ਮੈਂ ਤੁਹਾਨੂੰ ਵੀ ਗੁਜ਼ਾਰਿਸ਼ ਕਰੂੰਗਾ, ਦੇਖੋ, ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਮੀਡੀਆ ਦਾ ਵੀ ਗਲ ਬਹੁਤ ਘੁੱਟਿਆ। ਇਹਦੇ 'ਚ ਕੋਈ ਦੋ ਰਾਵਾਂ ਵਾਲੀ ਗੱਲ ਨਹੀਂ, ਦਿੱਲੀ ਵਾਲਿਆਂ ਨੇ ਅਲੱਗ ਘੁੱਟਿਆ ਤੇ ਪੰਜਾਬ ਵਾਲਿਆਂ ਨੇ ਅਲੱਗ ਘੁੱਟਿਆ, ਕਿਉਂਕਿ ਆਪਾਂ ਸਾਰਿਆਂ ਨੇ ਯਾਰ ਇੱਥੇ ਰਹਿਣਾ। ਕੱਲ੍ਹ ਨੂੰ ਮੈਂ ਪੋਲੀਟੀਸ਼ੀਅਨ ਨਹੀਂ ਹੋਊਂਗਾ, ਤੁਸੀਂ ਪੱਤਰਕਾਰ ਨਹੀਂ ਹੋਵੋਗੇ, ਲੇਕਿਨ ਆਪਾਂ ਪੰਜਾਬ 'ਚ ਤਾਂ ਹੋਵਾਂਗੇ ਨਾ ਯਾਰ। ਇਹ ਤਾਂ ਹੈ ਨਹੀਂਗਾ ਕਿ ਆਪਾਂ ਪੰਜਾਬ ਛੱਡ ਕੇ ਚਲੇ ਜਾਵਾਂਗੇ। ਲੇਕਿਨ ਅੱਜ ਸਾਨੂੰ ਖੜ੍ਹੇ ਹੋਣ ਦੀ ਜ਼ਰੂਰਤ ਹੈ। ਅੱਜ ਚਾਹੇ ਇਹ ਮਨਰੇਗਾ ਦੀ ਗੱਲ ਹੈ, ਤੇ ਮੈਂ ਤਾਂ ਰਾਦਰ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਸ ਤਰ੍ਹਾਂ ਤੁਸੀਂ, ਕਿਉਂਕਿ ਉਸ ਸਮੇਂ ਜਦੋਂ ਇਹ ਤਿੰਨ ਕਾਲੇ ਕਾਨੂੰਨ ਆਏ ਆ, ਦੇਖੋ ਨਾਅਰਾ ਕੀ ਲੱਗਿਆ ਸੀਗਾ? ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਸਾਨੂੰ ਉਸੇ ਤਰ੍ਹਾਂ ਲੜਾਈ ਲੜਨ ਦੀ ਜ਼ਰੂਰਤ ਹੈ। ਔਰ ਹਰ ਵਰਗ ਨੇ, ਮੈਨੂੰ ਲੱਗਦਾ ਕੋਈ ਇਹੋ ਜਿਹਾ ਵਰਗ ਨਹੀਂ ਸੀ ਜਿਸ ਵਰਗ ਨੇ ਉਹਦੇ ਵਿੱਚ ਆਪਣੀ ਸ਼ਮੂਲੀਅਤ ਨਾ ਪਾਈ ਹੋਵੇ, ਉਹਦੇ ਵਿੱਚ ਆਪਣੀ ਹਿੱਸੇਦਾਰੀ ਨਾ ਪਾਈ ਹੋਵੇ। ਤੇ ਆਉਣ ਵਾਲਾ ਸਮਾਂ ਜਿਹੜਾ ਰਾਈਟ ਟੂ ਫੂਡ ਐਕਟ ਆ, ਉਹਨੂੰ ਇਹ ਖਤਮ ਕਰਨ ਜਾ ਰਹੇ ਆ। ਉਹਦੇ ਨਾਲ ਕਿਉਂਕਿ ਜਿਹੜੇ ਮਨਰੇਗਾ ਦੀ ਦਿਹਾੜੀ ਨਹੀਂ ਲੈ ਸਕਦੇ ਹੋਣਗੇ, ਲੇਕਿਨ ਉਹ ਕਿਤੇ ਨਾ ਕਿਤੇ ਰਾਸ਼ਨ ਜਿਹੜਾ ਲੈਂਦੇ ਹੋਣਗੇ, ਉਹ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਉਹ ਵੀ ਬੰਦ ਕਰ ਦੇਣਾ। ਔਰ ਇਸ ਦੇਸ਼ ਦੇ ਵਿੱਚ ਅਨਾਰਕੀ ਫੈਲਾਉਣ ਦੀ ਕੋਸ਼ਿਸ਼ ਦੇ ਵਿੱਚ ਇਹ ਸਾਰੇ ਲੋਕ ਲੱਗੇ ਹੋਏ ਆ। ਸੋ ਮੇਰੀ ਤਾਂ ਤੁਹਾਨੂੰ ਇਹੀ ਸਾਰਿਆਂ ਨੂੰ ਗੁਜ਼ਾਰਿਸ਼ ਆ ਕਿ ਆਪਾਂ ਡਟ ਕੇ, ਔਰ ਜਿਹਦੇ ਦੋ, ਇੱਕ ਮਿੰਟ ਹੀ ਬਸ, ਮੈਂ ਔਰ ਮੈਂ ਜਿੰਨੇ ਵੀ ਕਾਂਗਰਸ ਦੇ ਵਰਕਰ ਸਾਹਿਬਾਨ ਆ, ਆਪਾਂ ਨੂੰ ਇਹਦੇ ਲਈ ਹਰ ਗਲੀ ਮੁਹੱਲੇ ਦੇ ਵਿੱਚ ਜਾਣਾ ਪਊਗਾ, ਹਰ ਪਿੰਡ ਦੇ ਵਿੱਚ ਜਾਣਾ ਪਊਗਾ। ਆਪਾਂ ਸਿਰਫ ਕਿਉਂਕਿ ਅੱਜ ਤਾਂ ਪ੍ਰੈਸ ਕਾਨਫਰੰਸ ਕੀਤੀ ਆ, ਕਿਉਂਕਿ ਆਪਣੇ ਪ੍ਰਧਾਨ ਸਾਹਿਬ ਦਾ, ਆਪਣੀ ਹਾਈ ਕਮਾਂਡ ਦਾ ਇਹੀ ਆਦੇਸ਼ ਹੈ ਕਿ ਆਪਾਂ ਸਾਰੇ ਗਰਾਊਂਡ ਲੈਵਲ ਤੱਕ ਇਹਨੂੰ ਲੈ ਕੇ ਜਾਈਏ ਤਾਂ ਕਿ ਇਹ ਆਵਾਜ਼ ਜਿਹੜੀ ਆ ਦਿੱਲੀ ਤੱਕ ਪਹੁੰਚੇ। ਔਰ ਮੈਂ ਭਗਵੰਤ ਮਾਨ ਨੂੰ ਇਹ ਬੇਨਤੀ ਕਰੂੰਗਾ ਕਿ ਇਕੱਲਾ ਇੱਕ ਦਿਨ ਦਾ ਸੈਸ਼ਨ ਨਹੀਂ, ਉੱਥੇ ਦਿੱਲੀ ਚਲੋ, ਉਹਦੇ ਤੋਂ ਡਰੀ ਨਾ ਜਾਓ ਅਮਿਤ ਸ਼ਾਹ ਤੋਂ, ਕਿਉਂਕਿ ਇਹ ਭਗਵੰਤ ਮਾਨ ਨਾ ਦੋ ਦਿੱਲੀਆਂ ਦੇ ਵਿੱਚ ਵਿਚਾਰਾ ਫਸਿਆ ਆ, ਡਰੀ ਜਾਂਦਾ, ਉਧਰੋਂ ਵੱਡੀ ਦਿੱਲੀ ਦੇ ਵਿੱਚ ਫਸਿਆ ਆ, ਉਧਰੋਂ ਛੋਟੀ ਦਿੱਲੀ 'ਚ ਫਸਿਆ ਆ। ਤੇ ਅਸਲੀ ਗੱਲ ਹੈ, ਇਹਦੇ ਆਪਣੇ ਕੋਲ ਬਹੁਤਾ ਲੰਮਾ ਚੌੜਾ ਕੁਝ ਹੈ ਨਹੀਂਗਾ। ਮੈਂ ਤਾਂ ਇਹਨਾਂ ਦੇ ਜਿਹੜੇ 95 96 ਐਮਐਲਏ ਵੀ ਆ ਨਾ, ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤਾ ਚੰਗਾ ਨਹੀਂ ਹੈ। ਇਸ ਕਰਕੇ ਨਹੀਂ ਚੰਗਾ, ਲੋਕਾਂ ਨੇ ਐਮਐਲਏ ਬਣਾਏ ਸੀਗੇ, ਲੋਕਾਂ ਨੇ ਐਮਐਲਏ ਪੰਜਾਬ ਦੇ ਬਣਾਏ ਸੀ, ਪੰਜਾਬ ਦੇ ਇਲਾਕਿਆਂ ਦੇ ਬਣਾਏ ਸੀ। ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ 100 ਕੁ ਬੰਦਾ ਦਿੱਲੀਓਂ ਆਣ ਕੇ ਤੁਹਾਡੀ ਹਰ ਚੀਜ਼ ਨੂੰ ਕੰਟਰੋਲ ਕਰ ਰਿਹਾ। ਅੱਜ ਪੰਜਾਬੀ ਅਵੇਅਰ ਹੈ, ਅੱਜ ਹਰ ਪੰਜਾਬੀ ਨੂੰ ਇਸ ਗੱਲ ਦੀ ਸਮਝ ਹੈ ਤੇ ਪੰਜਾਬੀ 2-4 ਮਹੀਨੇ ਹੈਗੇ ਆ। ਮੈਂ ਤਾਂ ਉਹ ਦੁਆਬੇ 'ਚ ਨਾ ਕਈ ਵਾਰੀ ਗੱਲ ਕਰਦਾ ਹੁੰਦਾ, ਮੈਂ ਕਿਹਾ ਮਾਲਵੇ ਵਾਲੇ ਤਾਂ ਇਹਨਾਂ ਨੂੰ ਹੁਣ ਵੰਡ ਨਹੀਂ ਦਿੰਦੇ ਬਹੁਤਾ, ਦੁਆਬੇ ਵਾਲੇ ਤਾਂ ਫਿਰ ਵੀ ਕਹਿੰਦੇ ਚਲੋ ਯਾਰ 2-4 ਮਹੀਨੇ ਕੱਢ ਲਓ। ਸੱਚੀ ਗੱਲ ਤਾਂ ਇਹ ਆ। ਸੋ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਦੇ ਤੇ ਪਹਿਰਾ ਦੇਣ ਦੀ ਜ਼ਰੂਰਤ ਹੈ, ਚਾਹੇ ਉਹ ਛੋਟਾ ਕਿਸਾਨ ਹੈ, ਚਾਹੇ ਉਹ ਵਰਕਰ ਹੈ, ਚਾਹੇ ਉਹ ਈਵਨ ਕਿ ਛੋਟਾ ਬਿਜ਼ਨਸਮੈਨ ਹੈ, ਕਿਉਂਕਿ ਅਲਟੀਮੇਟਲੀ ਉਹੀ ਮਨਰੇਗਾ ਦੀ ਦਿਹਾੜੀ ਵਾਲਾ ਬੰਦਾ ਇਹਨਾਂ ਕੋਲੋਂ ਦੁਕਾਨ ਤੇ ਸਮਾਨ ਲੈਣ ਜਾਂਦਾ, ਉਹੀ ਹੌਲੀ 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 ਕਰਕੇ ਉਹਦੀ ਪੈਸੇ ਦੀ ਸਰਕੂਲੇਸ਼ਨ ਹੁੰਦੀ ਆ। ਇਹ ਸਾਰਿਆਂ ਲਈ ਔਖਿਆਈ ਦਾ ਸਮਾਂ ਤੇ ਉਹਦੇ ਲਈ ਆਪਾਂ ਰਲ ਕੇ ਜਿਹੜਾ ਸੰਘਰਸ਼ ਜਿਹੜਾ ਆਉਣ ਵਾਲੇ ਸਮੇਂ।
ਸਰ, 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 2000 ਸੈਕਟਰੀ ਦਾ ਮਨਰੇਗਾ, 12,000 ਮੇਟ ਹੈ।
ਕੇਂਦਰ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਜਿਹੜਾ ਹੈ ਜੀ ਰਾਮ ਜੀ ਦੇ ਅਗੇਂਸਟ 125 ਦਿਨ ਦਾ ਬੈਨੀਫਿਟ ਦੇਵਾਂਗੇ ਮਜ਼ਦੂਰਾਂ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਅੱਜ ਤੱਕ 100 ਦਿਨ ਨਹੀਂ ਅਚੀਵ ਹੋਇਆ। ਐਵਰੇਜ ਮੈਂ ਤੁਹਾਨੂੰ ਦੱਸਿਆ ਵੀ 50 ਦਿਨ ਅਚੀਵ ਹੋਏ ਆ, ਔਰ ਉਹ ਵੀ ਇਹਨਾਂ ਨੇ ਉਹਦੇ ਵਿੱਚ ਵੀ ਇੱਕ ਹੋਰ ਜਿਹੜੀ ਆ ਉਹਦੇ ਵਿੱਚ ਕਲੌਜ਼ ਲਾਈ ਹੈਗੀ ਆ ਵੀ 25 ਦਿਨ ਤਾਂ ਦੇਣੇ ਹੈਗੇ ਆ ਸਿਰਫ ਜਦੋਂ ਕਟਾਈ ਤੇ ਬਿਜਾਈ ਦਾ ਦਿਨ ਆ, ਬਾਕੀ ਜਿਹੜਾ 100 ਦਿਨ ਆ ਉਹ 10 ਮਹੀਨਿਆਂ 'ਚ, 12 ਮਹੀਨਿਆਂ 'ਚ ਤਾਂ ਅਚੀਵ ਨਹੀਂ ਹੋ ਸਕਿਆ। ਜੇ ਅਚੀਵ ਕਰਨ ਵਾਲੀ ਗੱਲ ਹੁੰਦੀ ਤਾਂ ਉਹਦੇ ਵਿੱਚ ਸ਼ਾਇਦ ਇਹ ਥੋੜੀਆਂ ਬਹੁਤੀਆਂ ਅਮੈਂਡਮੈਂਟ ਕਰਦੇ ਵੀ ਤਾਂ ਕਿ ਕੋਈ ਜਿਹੜੀਆਂ ਹੋਰ ਹਿੰਡਰੈਂਸ ਹੈਗੀਆਂ। ਮੈਂ ਨਹੀਂ ਕਹਿੰਦਾ ਪਿਛਲੇ ਸਮੇਂ ਦੀਆਂ ਸਰਕਾਰਾਂ ਦੇ ਵਿੱਚ ਵੀ, ਮੈਂ ਕਹਿੰਦਾ 100 ਦਿਨ ਅਚੀਵ ਹੋਣਾ ਚਾਹੀਦਾ ਸੀ। ਸਰਕਾਰਾਂ ਸਮੇਂ-ਸਮੇਂ ਦੀਆਂ ਤੇ ਕਮਜ਼ੋਰੀਆਂ ਹੈਗੀਆਂ, ਉਹਨੂੰ ਅਚੀਵ ਨਹੀਂ ਕਰ ਸਕੇ, ਉਹਨੂੰ ਇੰਪਰੂਵ ਕਰਨਾ ਚਾਹੀਦਾ ਸੀ, ਨਾ ਕਿ ਟੋਟਲੀ, ਕਿਉਂਕਿ ਇਹਦੇ ਨਾਲ ਹੋਊਗਾ ਕੀ ਕਿ ਸਾਰੀਆਂ ਸਟੇਟਾਂ ਤੇ 30 ਤੋਂ 50 ਹਜ਼ਾਰ ਕਰੋੜ ਰੁਪਏ ਦਾ ਬੋਝ ਜਿਹੜਾ ਆ ਸਟੇਟਾਂ ਤੇ ਪਊਗਾ। ਹੁਣ ਟੈਕਸ ਤਾਂ ਇਹਨਾਂ ਨੇ ਇਕੱਠੇ ਕਰਨੇ ਆ ਸਾਰੇ, ਜੀਐਸਟੀ ਤਾਂ ਇਹਨਾਂ ਨੇ ਇਕੱਠੀ ਕਰਨੀ ਆ, ਲੇਕਿਨ ਅਲਟੀਮੇਟਲੀ ਬੋਝ ਜਿਹੜਾ ਆ, ਮੈਨੂੰ ਲੱਗਦਾ ਪੰਜਾਬ ਸਰਕਾਰ ਤਾਂ ਹੁਣ ਮੈਨੂੰ ਤਨਖਾਹ ਦੇ ਪੈਸੇ ਵੀ ਔਖੇ ਆਖੇ ਜਿਹੇ ਹੋਏ ਆ, ਇਹ ਠੀਕ ਆ ਵੀ ਅਸੀਂ ਬਹੁਤ ਵੱਡੀਆਂ ਵੱਡੀਆਂ ਡੀਂਗਾਂ ਮਾਰੀ ਜਾਂਦੇ ਆ, ਲੇਕਿਨ ਐਟ the same time ਅਸਲੀਅਤ ਇਹ ਆ ਕਿ ਇਹ ਬੀਜੇਪੀ ਦੀ ਸਰਕਾਰ ਇਹ ਮਨਰੇਗਾ ਸਕੀਮ ਬੰਦ ਕਰਨ ਜਾ ਰਹੀ ਹੈ।
ਕੀ ਤੁਸੀਂ ਇਹ ਸੋਚਦੇ ਹੋ ਕਿ ਪੰਜਾਬ ਸਰਕਾਰ ਫਲਾਪ ਹੋ ਚੁੱਕੀ ਹੈ?
ਨਹੀਂ, ਟੋਟਲੀ ਫਲਾਪ ਹੈ। ਇਹਦੇ ਚ ਹੁਣ ਸੋਚਦੇ ਕੀ, ਤੁਹਾਨੂੰ ਨਹੀਂ ਪਤਾ ਇਸ ਗੱਲ ਦਾ? ਜੇ ਤੁਹਾਨੂੰ ਕੋਈ ਗੱਲ ਲੁਕੀ ਲੁਕੀ ਹੈਗੀ ਤਾਂ ਤਾਂ ਦੱਸ ਦਿਓ।
ਬਾਈ ਜੀ,
4,17,000 ਕਰੋੜ ਰੁਪਏ ਦਾ ਕਰਜ਼ਾ ਹੁਣ ਤੱਕ ਹੋ ਚੁੱਕਿਆ। 2,63,000 ਤੋਂ ਸ਼ੁਰੂ ਹੋਇਆ ਸੀ। ਜਿਹੜੇ ਕਹਿੰਦੇ ਸੀ ਨਾ ਵੀ ਅਸੀਂ 54,000 ਕਰੋੜ ਰੁਪਈਆ, ਤਾਂ ਕੇਜਰੀਵਾਲ ਦੀ ਸਟੇਟਮੈਂਟ ਤਾਂ ਸਭ ਨੂੰ ਹੀ ਪਤਾ ਵੀ 54,000 ਕਰੋੜ ਰੁਪਏ का तो इंतजाम तो मैं करके बैठा हूं, 20,000 ਕਰੋੜ ਰੁਪਇਆ वहां से ਆਏਗਾ, 35,000 ਕਰੋੜ ਰੁਪਇਆ ਉਹਦੇ ਤੋਂ ਆਊਗਾ ਜਿਹੜੀ ਕੀ ਕਹਿੰਦੇ ਸੀਗੇ ਕਰਪਸ਼ਨ।
ਪੰਜਾਬ ਕਾਂਗਰਸ ਦਾ ਕੀ ਪ੍ਰੋਗਰਾਮ ਆ ਇਸ ਵਿਸ਼ੇ ਨੂੰ ਲੈ ਕੇ? ਕਿਉਂਕਿ ਜ਼ਿਲ੍ਹਾ ਪੱਧਰ ਤੇ ਧਰਨੇ ਹੋ ਗਏ, ਕੋਈ ਸਟੇਟ ਲੈਵਲ ਦਾ ਧਰਨਾ?
ਅਸੀਂ ਬਿਲਕੁਲ ਅਸੀਂ ਇਹਦੇ ਲਈ ਹਰ ਉਹ ਸੰਭਵ ਕੋਸ਼ਿਸ਼ ਕਰਾਂਗੇ ਜਿਹੜੀ ਸਾਨੂੰ ਕਰਨੀ ਚਾਹੀਦੀ ਆ, ਕਿਉਂਕਿ ਇਹ ਬਹੁਤ ਵਿਜ਼ਨਰੀ ਇੱਕ ਇਹੀ ਸਕੀਮ ਹੈ ਜਿਹੜੀ 20 ਸਾਲ ਤੋਂ ਲਗਾਤਾਰ ਚੱਲਦੀ ਆਈ ਆ। ਇਹ ਦੇਖੋ, ਮੇਰਾ ਖਿਆਲ ਹੈ ਕਿ ਸਾਨੂੰ ਹਰ ਵਰਗ ਲਈ
ਹੈ ਨਹੀਂ ਜੀ, ਹੈਗੀ ਤਾਂ ਸਰਕਾਰ ਦੇ ਖਿਲਾਫ ਸੀ ਨਾ।
ਮੈਂ ਕਹਿਣ ਡਿਆ ਕਿ ਸਾਨੂੰ ਬਿਲਕੁਲ ਤਸ਼ੱਦਦ ਨਾਲ ਖੜੇ ਹੋਣ ਦੀ ਜ਼ਰੂਰਤ ਹੈਗੀ ਆ, ਤਾਂ ਕਿ ਅਸੀਂ ਜੋ ਵੀ, ਕਿਉਂਕਿ ਓਪੋਜੀਸ਼ਨ ਦਾ ਕੰਮ ਹੀ ਇਹ ਹੁੰਦਾ ਵੀ ਜਿਹੜਾ ਜਿਹੜਾ ਵੀ ਕੰਮ ਸਰਕਾਰ ਗਲਤ ਕਰ ਰਹੀ ਆ, ਉਹਦੇ ਨਾਲ ਸਟੈਂਡ ਕਰਨਾ ਔਰ ਉਹਨੂੰ ਸਰਕਾਰ ਤੋਂ ਇਨਸਾਫ ਦਿਵਾਉਣਾ, ਓਪੋਜੀਸ਼ਨ ਦਾ ਕੰਮ ਹੀ ਇਹ ਆ।
ਪ੍ਰਗਟ ਜੀ, ਜਿਹੜੀ ਚੋਣਾਂ ਗਈਆਂ।